ਮਾੜਾ ਇੱਕ ਵਾਰ ਤੋਰ ਲਓ ਬਸ ਇਹਨੂੰ।
ਮਿਤੀ ਸਤਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਮੈਂ ਐਸਐਚਓ ਜੀਆਰਪੀ ਫਰੀਦਕੋਟ ਸਮੇਤ ਜਸਪਾਲ ਸ਼ਰਮਾ, ਚੌਂਕੀ ਇੰਚਾਰਜ ਕੋਟਕਪੂਰਾ, ਅਸੀਂ ਚੈਕਿੰਗ ਦੇ ਸੰਬੰਧ ਵਿੱਚ ਨਾ ਗੱਡੀ ਨੰਬਰ ਉੱਨੀ ਦੋ ਸੌ ਤੇਈ ਅਪ ਹੈ, ਜਿਹੜੀ ਗੱਡੀ ਗਾਂਧੀ ਨਗਰ ਤੋਂ ਆ ਕੇ ਜੰਮੂ ਤਵੀ ਜਾਂਦੀ ਹੈ। ਇਹ ਗੱਡੀ ਨੌ ਵੱਜ ਕੇ ਪੰਜ ਮਿੰਟ ਤੇ ਸਟੇਸ਼ਨ ਤੇ ਆਈ ਸੀ। ਅਸੀਂ ਸਡਨਲੀ ਚੈਕਿੰਗ ਲਈ ਏਸੀ ਕੋਚ ਹੈ ਬੀ ਫੋਰ, ਉਹਦੀ ਚੈਕਿੰਗ ਲਈ ਜਦੋਂ ਉੱਥੇ ਵਿੱਚ ਚੜ੍ਹੇ ਤੇ ਉਹਦੇ ਵਿੱਚ ਇੱਕ ਨਾਮ ਜਿਹੜਾ ਵਿਅਕਤੀ ਸੀਗਾ, ਉਹਦਾ ਨਾਮ ਹੈ ਜੈਕ ਖੁਜਾਂਜੀ ਜੈਕ ਕੁਮਾਰ, ਪੁੱਤਰ ਨੰਦ ਰਾਮ ਬਾਈ, ਵਾਸੀ ਪਿੰਡ ਮਿੱਠਾਪੁਰ, ਥਾਣਾ ਮਹਿੰਦਰੜਾ, ਜ਼ਿਲ੍ਹਾ ਜੂਨਾਗੜ੍ਹ, ਗੁਜਰਾਤ ਦਾ ਤੇ ਰਹਿਣ ਵਾਲਾ। ਇਹ ਅਟੈਂਡੈਂਟ ਹੈ ਜੀ ਏਸੀ ਕੋਚ ਦੇ ਵਿੱਚ, ਜਿਹੜੇ ਉਹ ਲੋਕਾਂ ਨੂੰ ਕੰਬਲ ਵਗੈਰਾ ਪ੍ਰੋਵਾਈਡ ਕਰਦੇ ਨੇ, ਠੇਕੇਦਾਰ ਦੇ ਉੱਤੇ ਕੰਮ ਕਰਦਾ। ਉਹ ਇੱਕ ਬੈਗ ਲੈ ਕੇ ਪੁਲਿਸ ਪਾਰਟੀ ਨੂੰ ਚੈਕਿੰਗ ਕਰਦਾ ਘਬਰਾ ਕੇ ਭੱਜਣ ਲੱਗਾ ਤੇ ਹੱਥ 'ਚੋਂ ਬੈਗ ਛੁੱਟ ਕੇ ਉਹਦਾ ਵਿੱਚੋਂ ਕੁਛ ਨਸ਼ੀਲੀਆਂ ਗੋਲੀਆਂ ਦੇ ਡੱਬੇ ਬਾਹਰ ਨਿਕਲ ਗਏ। ਤੇ ਇਨ ਬਿਟਵੀਨ ਉਹਦੀ ਜਦੋਂ ਅਸੀਂ ਸਰਚ ਕੀਤੀ, ਲਿਆ ਕੇ ਇੱਥੇ ਉਹ ਬੈਗ ਦੀ ਸਰਚ ਕੀਤੀ, ਤਾਂ ਉਹਦੇ ਵਿੱਚੋਂ ਤੇਤੀ ਹਜ਼ਾਰ ਅੱਠ ਸੌ ਗੋਲੀ ਰਿਕਵਰ ਹੋਈ ਹੈ, ਨਸ਼ੀਲੀਆਂ ਗੋਲੀਆਂ। ਤੇ ਇਸ ਵਿਅਕਤੀ ਨੂੰ ਜਿਹੜਾ ਅਸੀਂ ਦੋਸ਼ੀ ਨੂੰ ਮਾਨਯੋਗ ਅਦਾਲਤ ਫਰੀਦਕੋਟ ਸਾਹਿਬ ਇੱਥੇ ਡਿਊਟੀ ਮੈਜਿਸਟਰ ਸਾਹਿਬ ਦੇ ਪੇਸ਼ ਕੀਤਾ ਤੇ ਜਿਹਦਾ ਸਾਨੂੰ ਦੋ ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕੀਤਾ। ਤੇ ਇਹਦੇ ਵਾਸਤੇ ਅਸੀਂ ਇਹ ਜਾਣ ਰਹੇ ਹਾਂ ਵੀ ਇਹ ਕਿੱਥੋਂ ਗੋਲੀਆਂ ਲੈ ਕੇ ਆਇਆ ਤੇ ਕਿੱਥੇ ਅੱਗੇ ਸਪਲਾਈ ਕਰਨੀ ਸੀ। ਸਪਲਾਈ ਚੇਨ ਤੋੜਨ ਦੀ ਕੋਸ਼ਿਸ਼ ਆ, ਸਾਡੇ ਅਫਸਰਾਂ ਵੱਲੋਂ ਇਹ ਹਦਾਇਤਾਂ ਨੇ ਜੀ। ਤੇ ਇਹ ਦੋ ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਸਾਡੇ ਕੋਲ ਹੈ। ਇਸ ਦੇ ਰਜਿਸਟਰਡ ਹੈ ਮੁਕੱਦਮਾ ਨੰਬਰ ਸਤਾਰਾਂ, ਮਿਤੀ ਸਤਾਈ ਤਿੰਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਐਨਡੀਪੀਐਸ, ਥਾਣਾ ਜੀਆਰਪੀ ਫਰੀਦਕੋਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਇਹਦੇ ਤੇ।
ਅਹ ਕਿਹੜੀਆਂ ਗੋਲੀਆਂ ਸੀਗੀਆਂ ਸਰ ਇਹ?
ਇਹਦੇ ਵਿੱਚ ਟਰਾਮਾਡੋਲ ਤੇ ਅਲਪਰਾਜੋਲ ਤੇ ਇੱਕ ਟਰਾਮਾਡੋਲ ਦਾ ਸੋਰ ਸਾਲਟ ਆ, ਉਹ ਸੀਗੇ। ਤਿੰਨ ਤਰ੍ਹਾਂ ਦੀਆਂ ਗੋਲੀਆਂ ਨੇ ਜੀ।
ਤੇ ਕੋਈ ਬਿੱਲ ਵਗੈਰਾ ਜਾਂ ਕੁਝ ਐਸਾ ਕੋਈ ਅਹ, ਮਿਲਿਆ ਕੁਛ?
ਨਹੀਂ ਸਰ, ਬਿੱਲ ਵਗੈਰਾ ਕੋਈ ਨਹੀਂ ਲੈ ਕੇ ਆਉਂਦੇ ਇਹ। ਇਹ ਜਿਹੜਾ ਹੁਣ ਤੱਕ ਇਹਦੀ ਪੁੱਛ ਗਿੱਛ ਹੈ, ਮੈਨੇ ਮੈਨੂੰ ਕੋਈ ਫੜਾ ਗਿਆ ਸੀ, ਪਰ ਫਿਰ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ। ਅਸੀਂ ਲਿੰਕ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਇਆ ਇਹ। ਬਿੱਲ ਕੋਈ ਨਹੀਂ ਸੀ ਇਹਦੇ ਕੋਲੇ।
ਅਹ, ਕੋਈ ਹੋਰ ਕੇਸਾਂ ਦੇ ਵਿੱਚ ਕੋਈ ਅਹ, ਇਹਦਾ ਲੱਗਾ ਪਤਾ ਕੋਈ?
ਨਹੀਂ, ਫਿਲਹਾਲ ਤਾਂ ਕੋਈ ਨਹੀਂ ਆਇਆ ਵੀ ਉਸ ਤੋਂ ਪਹਿਲਾਂ ਕੋਈ ਕੇਸ ਹੈ, ਪਰ ਫਿਰ investigation during investigation police remand ਦੇ ਉੱਤੇ ਪਤਾ ਲੱਗ ਸਕਦਾ ਵੀ ਕੀ ਹੋਰ ਕੱਢ ਰਹੇ ਨੇ।
ਤੇ ਸਰ, ਇਕੱਲਾ ਹੀ ਸੀਗਾ ਕਿ ਹੋਰ ਵੀ ਕਿਹਦੇ ਨਾਲ?
ਸਰ, ਇਕੱਲਾ ਹੀ ਸੀਗਾ ਇਹ।
ਠੀਕ।